ਲੰਗਰ ਲਾਉਣਾ ਇੱਕ ਬਹੁਤ ਪਾਵਨ ਚੀਜ਼ ਆ ਇਹ ਇੱਕ ਅੱਲਾ ਖਾਣਾ ਨਿਗਾ ਅਸੀਂ ਆਪ ਦੇਖਦੇ ਹਾਂ ਹੁਣ ਮੇਰੇ ਕਿੰਨੇ ਸਾਡੇ ਦੋਸਤ ਬਣੇ ਹੋ ਮਿੱਢਲੀਸ ਬਣੇ ਹੋ ਚਰਚੀ ਬਣੇ ਰਾਕੀ ਬਣੇ ਤੜੀਸ਼ ਬਣੇ ਪਰ ਉਹ ਲੰਗਰ ਨਾਲ ਜੁੜੇ ਸਾਰੇ ਸਾਰਨਾ ਨਹੀਂ ਜੁੜੇ ਕਰਕੇ ਕਹਿੰਦੇ ਰਵੀ ਸਿੰਘ ਆ ਜੀ ਲੰਗਰ ਦੀ ਦੇਣ ਆ ਹੁਣ ਇਸੇ ਮੈਂ ਤੁਹਾਨੂੰ ਇੱਕ ਆਖਰੀ ਗੱਲ ਕਰਨੀ ਚਾਹੁੰਦਾ ਮੈਂ 2008 ਗਿਆ ਸੀਗਾ ਬੰਗਲਾਦੇਸ਼ ਉੱਥੇ ਗੁਰੂ ਨਾਨਕ ਸ਼ਾਹੀ ਗੁਰਦੁਆਰਾ ਹੈ ਟਾਕਾ ਜਿਹੜਾ ਮੇਨ ਕੈਪੀਟਲ ਤੇ ਉੱਥੇ ਲੋਕਾਂ ਕੋਲ ਦੀ ਸੇਕਤਨ ਕਰਦੇ ਲੋਕਾਂ ਨਾਲ ਜੀ ਸਾਹ ਕੁਸ਼ ਕਰਦੇ ਉੱਥੇ ਸਿੱਖਾਂ ਦਾ ਗਰਾਂਟੀ ਹੋਊਗਾ ਇੱਕ ਕਹਤੇ ਇੱਕ ਵਾਰ ਸਾਨੂੰ ਲੈ ਕੇ ਆਏ ਨਾ ਉਥੇ ਇੱਕ ਦੋਰ ਖੋਲਿ ਸੀ ਉਥੇ ਉਥੇ ਬਹੁਤ ਹੀ ਬਜ਼ੁਰਗ ਉਹ ਬਹੁਤ ਗਰੀਬ ਇੱਛੇ ਲੱਗੋ ਉਥੇ ਲੰਗਰ ਲੱਗਾ ਲੋਕਾਂ ਕਲਵਾਂ ਦੇ ਲੰਗਰ ਲਾਇਆ ਦੇਨ ਦਿਹਾੜੀ ਗਰੀਬਾਂ ਨੂੰ ਉਥੇ ਲੰਗਰ ਮਿਲਦਾ ਸ਼ਕਰ ਨੂੰ ਯਲਪੇ ਕੁਝ ਮਿਲਦਾ ਨਹੀਂਗਾ ਇਹ ਲੰਗਰ ਦੀ ਦੇਣ ਆ ਨਾ ਲੰਗਰ ਸਾਡਾ ਨਾ ਤੁਹਾਡਾ ਹੀ ਸੰਗਤ ਦਾ ਲੰਗਰ ਇਕੱਠਿਆਂ ਦਾ ਤੇ ਗੁਰੂ ਨਾਮ ਤੇ ਲੰਗਰ ਆ ਇਹ ਤੁਸੀਂ ਜਦ ਢਿੱਡ ਭਾਂਵੀ ਕਿਸੇ ਦਾ ਉਹ ਤੁਹਾਨੂੰ ਇੱਕ ਸੀਸਾ ਮਿਲਦੀਆਂ ਤੁਹਾਡੇ ਜਿਹੜੀ ਸੰਗਤ ਜੀ ਨੇ ਮਿਲ ਕਰਦੀ ਆ ਸੋ ਤੁਹਾਡਾ ਬਹੁਤ ਧੰਨਵਾਦ ਇਹ ਦੇਖ